ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜੀ ਤਕਰੀਬਨ ਦਸ ਕੁ ਵਜੇ ਹੋਏ ਆ। ਆਪਾਂ ਜਿਹੜਾ ਹੈਗਾ ਆ ਗੋਹੇ ਕੂੜੇ ਦਾ ਕੰਮ ਆ ਜਿਹੜਾ ਕਰ ਲਈਏ, ਰੋਟੀ ਪਾਣੀ ਦਾ ਕੰਮ ਆਪਾਂ ਨਿਬੇੜ ਲਿਆ। ਤੇ ਮੰਮੀ ਹੈਗੇ ਅੱਜ ਬਿਮਾਰ ਤੇ ਮੈਨੂੰ ਤਾਂ ਕਰਕੇ ਕੰਮਾਂ ਨੂੰ ਜਿਹੜਾ ਟਾਈਮ ਕਾਫੀ ਲੱਗ ਗਿਆ, ਨਹੀਂ ਤਾਂ ਫਿਰ ਅੱਧਾ ਕੰਮ ਜਿਹੜਾ ਉਹ ਕਰ ਲੈਂਦੇ ਆ, ਜਾਣੀ ਉਹ ਗੋਹਾ ਸੁੱਟਦੇ ਹੁੰਦੇ ਆ। ਤੇ ਆਪਾਂ ਜਿਹੜਾ ਹੈਗਾ ਇਹ ਗੋਹਾ ਲੇਟ ਹੋ ਗਿਆ ਸੁੱਟਣ ਨੂੰ। ਵੈਸੇ ਕੇਰਾਂ ਦਾ ਇਕੱਠਾ ਕਰਿਆ ਹੋਇਆ, ਪਰ ਮੈਂ ਦੁਬਾਰੇ ਜਿਹੜਾ ਇੱਕ ਵਾਰੀ ਸਮਾਰ ਕੇ ਨਾ ਸੁੰਬਰ ਕੇ ਇਕੱਠਾ ਕਰ ਲੂੰਗੀ। ਅੱਜ ਕੱਲ੍ਹ ਤਾਂ ਕਹਿ ਦਿੰਦੀ ਆ ਮੁਸ਼ਕ ਆਉਂਦਾ ਗੋਹੇ ਤੇ, ਦੁੱਧ ਵੀ ਤਾਂ ਪੀਂਦੇ ਆ, ਉਹਦੇ ਚੋਂ ਨਹੀਂ ਮੁਸ਼ਕ ਆਉਂਦਾ? ਦੁੱਧ ਪੀਂਦੇ ਆ, ਚਾਹ ਪੀਂਦੇ ਆ, ਕੌਫੀ ਪੀਂਦੇ ਆ, ਉਦੋਂ ਤਾਂ ਕਹਿੰਦੀਆਂ ਨਹੀਂ ਮੁਸ਼ਕ ਆਉਂਦਾ। ਅਸੀਂ ਤਾਂ ਭਾਈ ਚੱਕਦੇ ਵੀ ਆ, ਪੱਥਦੇ ਵੀ ਨਹੀਂ, ਸਾਨੂੰ ਤਾਂ ਕੋਈ ਮੁਸ਼ਕ ਨਹੀਂ ਆਉਂਦਾ। ਜੇ ਗੋਹਾ ਚੱਕਾਂਗੇ ਤਾਂ ਦੁੱਧ ਪੀਵਾਂਗੇ, ਨਾਲੇ ਬੱਚਿਆਂ ਨੂੰ ਪਿਆਵਾਂਗੇ, ਦਹੀਂ ਜਮਾਵਾਂਗੇ, ਚਾਹ ਪਾਣੀ ਪੀਵਾਂਗੇ ਬਣਾ ਬਣਾ। ਚਲੋ ਜੀ, ਸੁੰਬਰ ਲਿਆ ਤੇ ਹੁਣ ਜਿਹੜਾ ਹੈਗਾ ਆਪਾਂ ਭਰ ਭਰ ਕੇ ਕੜਾਹੀਆਂ ਸੱਟ ਦੇਣੀਆਂ ਨੇ। ਬਸ ਹੁਣ ਮੈਂ ਭਰ ਭਰ ਕੜਾਹੀਆਂ ਜਿਹੜੀਆਂ ਸੱਟ ਲੈਣੀਆਂ, ਕਿਉਂਕਿ ਇਹ ਗੋਹਾ ਜਿਹੜਾ ਪੱਥਣ ਵਾਲਾ ਹੀ ਹੁੰਦਾ ਆ। ਤੇ ਆਪਾਂ ਜਿਹੜਾ ਹੈਗਾ ਆ ਸੱਟ ਲੈਣਾ ਆ, ਉਹ ਜਿੱਥੇ ਕੀ ਕਹਿੰਦੇ ਹੁੰਦੇ ਆ ਬੋਰੀਆਂ ਜਿਹੀਆਂ ਪਈਆਂ, ਉੱਥੇ ਜੇ ਸਿੱਟਿਆ ਹੋਣਾ ਵਾ। ਘਰੇ ਹੀ ਇਹ ਪੱਥਣ ਨੂੰ ਥਾਂ ਜਿਹੜਾ ਬਣਾਇਆ ਹੋਇਆ, ਤੇ ਬਸ ਮੈਂ ਸਿੱਟਿਆ ਹੋਣਾ, ਦੋ ਮਿੰਟ ਲੱਗਣੇ ਆ, ਦੋ ਕੜਾਹੀ ਹੁੰਦੇ ਆ। ਮੈਂ ਹੁਣ ਭਰ ਲਾਂ ਕੜਾਹੀ ਆ, ਫਿਰ ਸਿੱਟ ਕੇ ਆਉਂਗੀ।
ਐਂ ਇਕੱਠਾ ਕਰਕੇ ਦੋ ਤਿੰਨ ਦਿਨਾਂ ਦਾ ਜਿਹੜਾ ਗੋਹਾ ਆ ਅਸੀਂ ਪੱਥ ਲਈਦਾ ਆ। ਤੇ ਹੁਣ ਕਈਆਂ ਨੇ ਕਹਿਣਾ ਵੀ ਪਤਾ ਨਹੀਂ ਹੱਥਾਂ ਨਾਲ ਚੱਕਿਆ ਕਿ ਨਹੀਂ, ਪਰ ਆਪਾਂ ਹੱਥਾਂ ਨਾਲ ਜਿਹੜਾ ਹੱਥਾਂ ਨਾਲ ਚੱਕ ਕੇ ਗੋਹਾ ਜਿਹੜਾ ਕੜਾਹੀ 'ਚ ਪਾਉਣਾ ਆ। ਕੋਈ ਮੁਸ਼ਕ ਨਹੀਂ ਆਉਂਦਾ ਸਾਨੂੰ ਤਾਂ। ਆਹ ਭਰ ਲਿਆ ਕੜਾਹੀ ਤੇ ਇਹਨੂੰ ਵੀ ਮੈਂ ਸਿੱਟੇ ਆਉਣਾ ਵਾ। ਲਓ ਜੀ, ਗੋਹਾ ਆਪਾਂ ਸੱਟ ਲਿਆ ਆ ਤੇ ਆਪਾਂ ਲੱਗੇ ਕੱਪੜੇ ਧੋਣ। ਕੱਪੜੇ ਆ ਜਿਹੜੇ ਹੈਗੇ ਆ ਮਤਲਬ ਰੰਗ ਵਾਲੇ ਵੀ ਕੱਪੜੇ ਪਏ ਨੇ, ਹੋਲੀ ਵਾਲੇ, ਹੋਲੀ ਖੇਡੀ ਸੀ ਨਾ, ਤੇ ਉਹ ਕੱਪੜੇ ਆਪਾਂ ਐਂਡ 'ਤੇ ਧੋਵਾਂਗੇ। ਪਹਿਲਾਂ ਜਿਹੜੇ ਦੂਸਰੇ ਕੱਪੜੇ ਸਾਰੇ ਆਪਾਂ ਧੋ ਲੈਂਦੇ ਹਾਂ, ਸਿੱਧੇ ਕਰ ਕਰਕੇ ਸਾਰੇ ਰੱਖੇ ਹੋਏ ਆ, ਬਸ ਜਿਹੜੇ ਰਹਿੰਦੇ ਆ ਉਹ ਆਪਾਂ ਨਾਲ ਦੀ ਨਾਲ ਸਿੱਧੇ ਕਰ ਲਾਂਗੇ। ਤੇ ਫਰਸ਼ ਵੈਸੇ ਮੈਂ ਪਹਿਲਾਂ ਧੋ ਲਿਆ ਸੀ, ਹੁਣ ਮੈਂ ਦੁਬਾਰਾ ਜਿਹੜਾ ਧੋ ਲੂੰਗੀ। ਤੇ ਕੱਪੜੇ ਜਿਹੜੇ ਧੋ ਮਤਲਬ ਜਲਦੀ ਧੋ ਦਿਆਂਗੇ ਆਪਾਂ, ਬਸ ਧੋ ਕੇ ਜਦੋਂ ਇਸ ਵੇਲੇ ਰੱਖ ਦਿੰਦੇ ਹਾਂ ਨਾ, ਫਿਰ ਸੁੱਕ ਜਾਂਦੇ ਸ਼ਾਮ ਤਾਈਂ। ਤੇ ਅੱਜ ਮੈਂ ਕਿਹਾ ਚੱਲ ਹੱਥ ਨਾਲ ਹੀ ਧੋ ਦਿੰਦੇ ਹਾਂ, ਕਿਉਂਕਿ ਰੰਗ ਵਾਲੇ ਵੀ ਹੱਥ ਨਾਲ ਹੀ ਧੋਣੇ ਨੇ। ਮੇਰੇ ਤੇ ਮੇਰੇ ਬੱਚਿਆਂ ਦੇ ਸੂ ਕੱਪੜੇ ਨੇ, ਅਸੀਂ ਤਿੰਨਾਂ ਨੇ ਹੋਲੀ ਖੇਡੀ ਸੀ, ਬਾਕੀ ਤਾਂ ਸਾਰਿਆਂ ਨੇ ਦੇ ਕੱਪੜੇ ਸਾਫ਼ ਹੀ ਨੇ। ਬਸ ਮੈਂ ਹੁਣ ਜਿਹੜੇ ਹੈਗੇ ਆ ਫਟਾਫਟ ਕੱਪੜੇ ਜਿਹੜੇ ਧੋ ਲੈਣੇ ਆ ਸਾਬਣ ਲਾ ਕੇ ਚੰਗੀ ਤਰ੍ਹਾਂ। ਕਾਲਰਾਂ ਵਗੈਰਾ 'ਤੇ ਆਪਾਂ ਬਰੱਸ਼ ਲਗਾ ਦਿਆਂਗੇ, ਤੇ ਤਾਂ ਕਿ ਕਿਉਂਕਿ ਕਾਲਰ ਵਗੈਰਾ ਹੀ ਜ਼ਿਆਦਾ ਗੰਦੇ ਹੁੰਦੇ ਨੇ ਤੇ ਸਲਵਾਰਾਂ ਦੇ ਪਹੁੰਚੇ ਜ਼ਿਆਦਾ ਗੰਦੇ ਹੁੰਦੇ ਨੇ, ਮੂਹਰੀਆਂ। ਤੇ ਆਪਾਂ ਚੰਗੀ ਤਰ੍ਹਾਂ ਜਿਹੜੇ ਹੈਗੇ ਕੱਪੜੇ ਧੋ ਕੇ ਤੇ ਰੱਖ ਦਾਂਗੇ। video ਜਿਹੜੀ ਮੈਂ ਫਾਸਟ ਕੀਤੀ ਹੋਈ ਹੈ ਤੇ ਆਵਾਜ਼ ਦੀ ਰਿਕਾਰਡਿੰਗ ਹੈ ਜਿਹੜੀ ਮੈਂ ਬਾਅਦ ਵਿੱਚ ਕਰਕੇ ਪਾ ਰਹੀ ਹਾਂ। ਤੇ ਨਾਲ ਦੀ ਨਾਲ ਹੀ ਮੈਂ ਨਿਚੋੜੀ ਜਾਣੇ ਆ, ਕਿਉਂਕਿ ਫਿਰ ਨਾ ਇਹਦੇ ਨਾਲ ਨਾਲੇ ਤਾਂ ਪਾਣੀ ਸਾਫ਼ ਰਹਿੰਦਾ ਆ, ਨਾਲੇ ਫਿਰ ਨਾਲ ਦੀ ਨਾਲ ਨਿਚੋੜੀ ਜਾਵਾਂਗੇ ਤੇ ਟੱਬ ਆ ਜਿਹੜਾ ਫਿਰ ਭਰਦਾ ਨਹੀਂ ਤੇ ਆਪਾਂ ਨੂੰ ਕੱਪੜੇ ਕੱਢਣ ਲਈ ਪਾਣੀ ਲੈਣਾ ਜਿਹੜਾ ਸੌਖਾ ਰਹਿੰਦਾ ਆ। ਤੇ ਕੰਮ ਜਿਹੜੇ ਕਾਫੀ ਜ਼ਿਆਦਾ ਲੇਟ ਹੋ ਗਏ ਅੱਜ, ਕਿਉਂਕਿ ਮੰਮੀ ਬਿਮਾਰ ਨੇ ਤੇ ਅੱਗੇ ਥੋੜ੍ਹਾ ਬਹੁਤਾ ਉਹ ਕੰਮ ਨਾਲ ਕਰਵਾ ਦਿੰਦੇ ਆ, ਪਰ ਅੱਜ ਜਿਹੜਾ ਸਾਰਾ ਕੰਮ ਮੈਂ ਖੁਦ ਹੀ ਕਰ ਕਰਿਆ ਵਾ, ਤੇ ਤਾਂ ਕਰਕੇ ਜਿਹੜੇ ਕੰਮ ਲੇਟ ਹੋ ਗਏ। ਇੱਥੇ ਗਿਆਰਾਂ ਵਜੇ ਹੋਏ ਸੀਗੇ, ਗਿਆਰਾਂ ਵਜੇ ਮੈਂ ਕੱਪੜੇ ਧੋਤੇ। ਕੱਪੜੇ ਧੋਣ ਤੋਂ ਬਾਅਦ ਫਿਰ ਜਿਹੜਾ ਹੈਗਾ ਕਿਚਨ ਦਾ ਕੰਮ ਵੀ ਕਰਨ ਵਾਲਾ ਥੋੜ੍ਹਾ ਬਹੁਤਾ ਪਿਆ ਸਾਫ਼ ਸਫਾਈ ਦਾ, ਤੇ ਮੈਂ ਕਿਹਾ ਚੱਲ ਪਹਿਲਾਂ ਮੈਂ ਕੱਪੜੇ ਧੋ ਕੇ ਰੱਖ ਦੇਵਾਂ, ਉਸ ਤੋਂ ਬਾਅਦ ਜਿਹੜੇ ਸਾਫ਼ ਸਫਾਈ ਕਿਚਨ ਦੀ ਕਰਾਂਗੇ।
ਅਤੇ ਬਾਕੀ video ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾ ਕਮੈਂਟ ਕਰ ਦਿਆ ਕਰੋ, ਅਤੇ ਜੇਕਰ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਅਤੇ video ਨੂੰ ਜਿਹੜਾ ਲਾਸਟ ਤੱਕ ਵਾਚ ਕਰਿਆ ਕਰੋ, ਤਾਂ ਕਿ ਜਿਹੜਾ ਹੈਗਾ ਆ ਮਤਲਬ ਮੇਰਾ ਵਾਚ ਟਾਈਮ ਜਲਦੀ ਕੰਪਲੀਟ ਹੋ ਜਾਵੇ। ਮੇਰਾ ਵਾਚ ਟਾਈਮ ਥੋੜ੍ਹਾ ਜਿਹਾ ਰਹਿੰਦਾ ਆ ਕੰਪਲੀਟ ਹੋਣ ਵਾਲਾ। ਸੋ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ, ਮੇਰੇ video ਨੂੰ ਮੇਰੀ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਅਤੇ ਕੱਪੜੇ ਜਿਹੜੇ ਦੋ ਤਿੰਨ ਵਾਰੀ ਆਪਾਂ ਟੱਬ 'ਚ ਭਿਉਂ ਕੇ ਧੋਵਾਂਗੇ, ਕਿਉਂਕਿ ਜ਼ਿਆਦਾ ਕੱਪੜੇ ਹੋਏ ਪਏ ਆ। ਕੱਲ੍ਹ ਕੱਪੜੇ ਜਿਹੜੇ ਮੈਂ ਧੋਤੇ ਨਹੀਂ ਹੈਗੇ ਗੇ, ਇਸ ਕਰਕੇ। ਅਤੇ ਅੱਜ ਹੀ vlog ਬਣਾਇਆ ਅਤੇ ਅੱਜ ਹੀ ਸ਼ਾਮ ਨੂੰ ਤੁਹਾ ਸਾਢੇ ਪੰਜ ਵਜੇ ਤੁਹਾਨੂੰ ਮਿਲ ਜੂਗਾ। ਅੱਜ ਤਰੀਕ ਹੈਗੀ ਆ ਸਤਾਰਾਂ ਤਰੀਕ ਆ, ਸੋਮਵਾਰ ਦਾ ਦਿਨ ਆ, ਅਤੇ ਅੱਜ ਹੀ ਤੁਹਾਨੂੰ video ਜਿਹੜਾ ਇਹ video ਹੈਗੀ ਆ ਮਿਲ ਜੂਗੀ। ਅਤੇ ਬੱਚਿਆਂ ਦਾ ਵੀ ਅੱਜ ਲਾਸਟ ਪੇਪਰ ਹੀ ਆ, ਬਸ ਮੁੜ ਕੇ ਲਗ ਲਗਭਗ ਦਸ ਬਾਰਾਂ ਦਿਨ ਘਰੇ ਹੀ ਰਹਿਣਗੇ। ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਉਹਨਾਂ ਨੂੰ ਐਡਮਿਸ਼ਨ ਕਰਵਾ ਦਿਆਂਗੇ ਸਕੂਲ 'ਚ, ਫਿਰ ਉਹ ਬੱਚੇ ਜਾਣ ਲੱਗ ਜਾਣਗੇ ਸਕੂਲ ਵੀ। ਅਤੇ ਉਹਨਾਂ ਦੀਆਂ ਯੂਨੀਫਾਰਮ ਨੇ ਸਰਦੀਆਂ ਵਾਲੀਆਂ ਨੇ, ਇਹਨਾਂ ਨੂੰ ਹੁਣ ਰੱਖ ਕੇ ਅਤੇ ਉਹਨਾਂ ਨੂੰ ਗਰਮੀਆਂ ਵਾਲੀਆਂ ਦੇਵਾਂਗੇ। ਮਤਲਬ ਮੌਸਮ ਦੇ ਅਕੋਰਡਿੰਗ ਜਿਹੜੇ ਕੱਪੜੇ ਆਪਾਂ ਇਹਨਾਂ ਨੂੰ ਪਹਿਨਣ ਨੂੰ ਦੇ ਦਈਦੇ ਆ। ਅਤੇ ਬਾਕੀ ਤੁਸੀਂ ਕਿੱਥੋਂ ਕਿੱਥੋਂ video ਦੇਖਦੇ ਹੋ, ਪਲੀਜ਼ ਕਮੈਂਟ ਕਰਕੇ ਦੱਸਿਓ ਜ਼ਰੂਰ, ਤਾਂ ਕਿ ਸਾਨੂੰ ਪਤਾ ਲੱਗੇ ਵੀ ਕਿੱਥੋਂ ਕਿੱਥੋਂ ਸਾਡੀ YouTube family ਸਾਡੇ ਨਾਲ ਜੁੜੀ ਹੋਈ ਆ। ਇਹ ਜਿਹੜਾ ਲਾਈਟ ਜਿਹਾ ਕਲਰ ਕਰਕੇ ਨਾ ਕੁਛ ਜ਼ਿਆਦਾ ਹੀ ਗੰਦਾ ਹੋਇਆ ਹੋਇਆ ਸੀਗਾ। ਮੈਂ ਮਤਲਬ ਕਾਫੀ ਟਾਈਮ ਲੱਗ ਗਿਆ ਮੈਨੂੰ ਇਹਨੂੰ ਮਲ ਮਲ ਕੇ ਚੰਗੀ ਤਰ੍ਹਾਂ ਮੈਂ ਧੋਤਾ। ਇਹ ਤਾਂ video ਫਾਸਟ ਕੀਤੀ ਕਰਕੇ ਐਂ ਲੱਗੂਗਾ ਵੀ ਜਲਦੀ ਕਰਤਾ ਆ। ਅਤੇ ਬਾਕੀ ਸਾਡੇ ਪਿੰਡ 'ਚ ਕਾਫੀ ਜਾਣੇ video ਦੇਖਦੇ ਨੇ ਸਾਡੀਆਂ, ਅਤੇ ਮੰਮੀ ਨੂੰ ਕਹਿੰਦੇ ਸੀਗੇ ਤੁਸੀਂ vlog ਬਣਾਉਂਦੇ ਹੋ, ਬਹੁਤ ਸੋਹਣੇ ਹੁੰਦੇ ਆ vlog ਤੁਹਾਡੇ। Thank you ਸਾਡੇ ਪਿੰਡ ਵਾਲਿਆਂ ਦਾ। ਮੰਮੀ ਡੈਡੀ ਜਿਹੜੇ ਦਵਾਈ ਲੈਣ ਗਏ ਹੋਏ ਸੀਗੇ, ਬਿਮਾਰ ਨੇ ਨਾ ਮੰਮੀ, ਬੁਖਾਰ ਹੋਇਆ ਹੋਇਆ ਸੀਗਾ, ਉਹ ਦਵਾਈ ਲੈਣ ਗਏ ਹੋਏ ਸੀ। ਅਤੇ ਮੈਂ ਕਿਹਾ ਮੈਂ ਕੱਪੜੇ ਵਗੈਰਾ ਸਾਰੇ ਧੋ ਕੇ ਰੱਖ ਦਿਆਂ, ਅਤੇ ਦਸ ਵਾਲੀ ਚਾਹ ਵੀ ਅਸੀਂ ਬਣਾਈ ਨਹੀਂ ਸੀ ਹਾਲੇ, ਲੇਟ ਹੀ। ਮੈਂ ਕਿਹਾ ਚਲੋ ਬਣਾ ਲਾਂਗੇ ਕੰਮ ਧੰਦਾ ਨਿਬੇੜ ਕੇ। ਅਤੇ ਕੱ ਪੱਠੇ ਪੁੱਠੇ ਡੈਡੀ ਨੇ ਲੈ ਆਂਦੇ ਸੀਗੇ ਅਤੇ ਗਾਂ ਨੂੰ ਵੀ ਪਾਣੀ ਵਗੈਰਾ ਪਿਆ ਗਏ ਸੀਗੇ। ਅਤੇ ਦਵਾ ਦਵਾ ਆਪਾਂ ਕੱਪੜੇ ਜਿਹੜੇ ਧੋ ਕੇ ਰੱਖ ਲੈਂਦੇ ਹਾਂ, ਅਤੇ ਇਹਨਾਂ ਨੂੰ ਮੈਂ ਮਸ਼ੀਨ ਦੇ ਵਿੱਚ ਇੱਕ ਨੰਬਰ 'ਤੇ ਸੁਕਾ ਲੈਂਦੀ ਹੁੰਦੀ ਹਾਂ, ਤਾਂ ਕਿ ਜਿਹੜੇ ਕੱਪੜੇ ਕਈ ਵਾਰ ਨਾ ਮੌਸਮ ਅਚਾਨਕ ਹੀ ਖਰਾਬ ਹੋ ਜਾਂਦਾ ਆ ਅਤੇ ਫਿਰ ਗਿੱਲੇ ਗਿੱਲੇ ਕੱਪੜੇ ਨਾ ਰੱਖਣੇ ਅੰਦਰ ਬਹੁਤ ਔਖੇ ਲੱਗਦੇ ਆ। ਤਾਂ ਕਰਕੇ ਨਾ ਮੈਂ ਜਿਹੜੇ ਹੈਗੇ ਆ ਕੱਪੜੇ ਇੱਕ ਨੰਬਰ 'ਤੇ ਲਾ ਕੇ ਸੁਕਾ ਲੈਂਦੀ ਹੁੰਦੀ ਹਾਂ। ਵੈਸੇ ਤਾਂ ਮੈਂ ਮਸ਼ੀਨ 'ਚ ਹੀ ਧੋਂਦੀ ਹਾਂ, ਪਰ ਜਦੋਂ ਥੋੜ੍ਹੇ ਕੱਪੜੇ ਹੋਣ ਜਾਂ ਫਿਰ ਜ਼ਿਆਦਾ ਗੰਦੇ ਹੋਣ, ਫਿਰ ਮੈਂ ਹੱਥ ਨਾਲ ਧੋ ਲੈਂਦੀ ਹਾਂ। ਅੱਜ ਜਿਹੜੇ ਕੱਪੜੇ ਹੈਗੇ ਹ ਹੋਲੀ ਵਾਲੇ ਕਰਕੇ ਨਾ ਫਿਰ ਮੈਂ ਕਿਹਾ ਚੱਲ ਵੀ ਹੱਥ ਨਾਲ ਹੀ ਧੋ ਦਿੰਦੇ ਹਾਂ। ਅਤੇ ਨਾਲੇ ਫਿਰ ਜਿਹੜੀਆਂ ਇਹ ਜਸ਼ ਵਾਈਟ ਸ਼ਰਟਾਂ ਹੁੰਦੀਆਂ, ਇਹਨਾਂ ਨੂੰ ਤਾਂ ਸਾਬਣ ਲਾਉਣਾ ਹੀ ਪੈਂਦਾ ਵਾ।
ਅਤੇ ਫਿਰ ਮੈਂ ਕਿਹਾ ਚਲੋ ਬਾਕੀ ਤਾਂ ਦੋ ਤਿੰਨ ਸੂਟ ਹੀ ਨੇ, ਅਤੇ ਉਹ ਫਿਰ ਆਪਾਂ ਜਿਹੜੇ ਹੈਗੇ ਹੱਥ ਨਾਲ ਹੀ ਧੋ ਲਾਂਗੇ ਨਾਲ ਹੀ, ਨਾਲੇ ਤਾਂ ਕੰਮ ਸੌਖਾ ਹੋ ਜਾਂਦਾ ਆ ਅਤੇ ਮਸ਼ੀਨ ਨਾਲੋਂ ਜਲਦੀ ਧੋਤੇ ਜਾਂਦੇ ਆ। ਵੈਸੇ ਹੱਥ ਨਾਲ ਆਪਣੇ ਨਾ ਆਪਾਂ ਨੂੰ ਇਹ ਹੁੰਦਾ ਵੀ ਮਸ਼ੀਨ 'ਚ ਪਾ ਕੇ ਆਪਾਂ ਹੋਰ ਕੰਮ ਕਰਨ ਲੱਗ ਜਾਂਦੇ ਹਾਂ, ਇਹ ਸੁੱਖ ਹੈਗਾ ਆ, ਪਰ ਮਸ਼ੀਨ ਨਾਲੋਂ ਜਲਦੀ ਕੱਪੜੇ ਜਿਹੜੇ ਹੱਥ ਨਾਲ ਧੋਤੇ ਜਾਂਦੇ ਆ, ਤਾਂ ਕਰਕੇ ਮੈਂ ਜਿਹੜੇ ਹੱਥ ਨਾਲ ਹੀ ਧੋ ਦਿੰਦੀ। ਗਰਮੀਆਂ 'ਚ ਤਾਂ ਮੈਂ ਜ਼ਿਆਦਾ ਕਰਕੇ ਹੱਥ ਨਾਲ ਹੀ ਧੋਨੀ ਆ, ਗਰਮੀਆਂ 'ਚ ਮੈਂ ਮਸ਼ੀਨ 'ਚ ਘੱਟ ਹੀ ਕੱਪੜੇ ਪਾਉਂਦੀ ਹੁੰਦੀ ਹਾਂ। ਐਮਰਜੈਂਸੀ ਹੋਵੇ ਫਿਰ ਮੈਂ ਪਾ ਲੈਂਦੀ ਹਾਂ, ਪਰ ਵੈਸੇ ਤਾਂ ਮੈਂ ਕੀ ਕਹਿੰਦੇ ਹੁੰਦੇ ਆ, ਹੱਥ ਨਾਲ ਹੀ ਧੋ ਲੈਂਦੀ ਹੁੰਦੀ ਹਾਂ ਕੱਪੜੇ। ਅਤੇ ਹੁਣ ਜਿਹੜੇ ਹੈਗੇ ਆ ਸਰਦੀਆਂ ਵਾਲੇ ਕੱਪੜੇ ਵੀ ਕੇਰਾਂ ਕੇਰਾਂ ਸਾਂਭ ਕੇ ਰੱਖਾਂਗੇ। ਇਹ ਸਾਰੇ ਹੋਲੀ ਵਾਲੇ ਕੱਪੜੇ ਨੇ ਰੰਗ ਵਾਲੇ, ਕਾਫੀ ਸਾਰਾ ਰੰਗ ਨਿਕਲੂਗਾ ਇਹਨਾਂ ਦੇ ਵਿੱਚੋਂ। ਅਤੇ ਕਮੀਜ਼ ਦੀ ਹਾਲਤ ਤੁਸੀਂ ਦੇਖਿਓ ਕਿੰਨਾ ਗੰਦਾ ਸੀਗਾ। ਬੱਚੇ ਤਾਂ ਜ਼ਿਆਦਾ ਹੋਲੀ ਖੇਡੇ ਖੇਡ ਕੇ ਆਏ ਆ, ਮੈਂ ਤਾਂ ਘੱਟ ਹੀ ਕੱਪੜੇ ਗੰਦੇ ਕੀਤੇ ਆ, ਮੈਂ ਤਾਂ ਬੱਚਿਆਂ ਦੇ ਨਾਲ ਹੀ ਬਸ ਮਾੜਾ ਮੋਟਾ ਖੇਡ ਲਈ। ਇਹ ਤਾਂ ਫਿਰ ਪਾਣੀ ਨਾਲ ਵੀ ਖੇਡੇ ਆ, ਪਾਣੀ ਨਾਲ ਤੁਹਾਨੂੰ ਪਤਾ ਜਦੋਂ ਪਾਣੀ ਪੈ ਜਾਵੇ ਰੰਗ ਦੇ ਉੱਪਰ ਦੀ ਤਾਂ ਫਿਰ ਰੰਗ ਜੰਮ ਜਾਂਦਾ ਹੈ। ਅਤੇ ਬਹੁਤ ਔਖੇ ਧੋਤੇ ਆ ਮੈਂ, ਜਾਣੀ ਕਾਫੀ ਜ਼ਿਆਦਾ ਜ਼ੋਰ ਲਾ ਲਾ ਕੇ ਕੱਪੜੇ ਧੋਤੇ ਆ। ਵੈਸੇ ਤਾਂ ਮੈਂ ਦੂਜੇ ਦੇ ਕੱਪੜੇ ਆਸਾਨੀ ਨਾਲ ਧੋਤੇ ਗਏ, ਪਰ ਰੰਗ ਵਾਲੇ ਜਿਹੜੇ ਧੋਣੇ ਬਹੁਤ ਔਖੇ ਹੋ ਗਏ। ਅਤੇ ਆਪਾਂ ਸਾਰੇ ਜਿਹੜੇ ਵਰਦੀਆਂ ਨਿਚੋੜ ਕੇ ਰੱਖ ਲਈਆਂ ਨੇ। ਅਤੇ ਵੈਸੇ ਅੱਜ ਤਾਂ ਹਵਾ ਵਗਦੀ ਹੈ, ਇਸ ਕਰਕੇ ਗਰਮੀ ਘੱਟ ਲੱਗ ਰਹੀ ਹੈ, ਨਹੀਂ ਤਾਂ ਵੈਸੇ ਗਰਮੀ ਬਹੁਤ ਹੁੰਦੀ ਆ। ਅੱਜ ਤਾਂ ਹਵਾ ਚੱਲਦੀ ਪਈ ਆ, ਹਵਾ ਵੀ ਜ ਤੇਜ਼ ਹੀ ਚੱਲ ਰਹੀ ਹੈ, ਹਨੇਰੀ ਹਨੇਰੀ ਵਾਲਾ ਮਾਹੌਲ ਜਿਹਾ ਹੋਇਆ ਹੋਇਆ ਵਾ। ਮੈਂ ਕੱਪੜੇ ਜਿਹੜੇ ਸਾਰੇ ਚੰਗੀ ਤਰ੍ਹਾਂ ਧੋ ਲੈਣੇ ਆ, ਧੋ ਲਏ ਆ। ਰੰਗ ਗੁਲਾਬੀ ਗੁਲਾਬੀ ਪਾਣੀ ਨਿਕਲਦਾ ਪਿਆ ਦੇਖੋ ਕੱਪੜਿਆਂ ਦੇ ਵਿੱਚੋਂ। ਗੁਲਾਬੀ ਰੰਗ ਨਾਲ ਜ਼ਿਆਦਾ ਗੁਲਾਬੀ ਰੰਗ ਜ਼ਿਆਦਾ ਸੀਗਾ, ਦੂਸਰੇ ਰੰਗ ਤਾਂ ਘੱਟ ਹੀ ਸੀਗੇ, ਗੁਲਾਬੀ ਵੱਧ ਲਿਆਂਦਾ। ਬਾਕੀ ਕਈਆਂ ਨੂੰ ਖੁਸ਼ੀ ਵੀ ਹੋਈ ਹੈ ਬਲੌਗ ਦੇਖ ਕੇ, ਕਈਆਂ ਦੇ ਮਿਰਚਾਂ ਵੀ ਲੜੀਆਂ ਨੇ, ਤਾਂ ਮੈਂ ਕਿਹਾ ਲੜੀ ਜਾਓ, ਤੁਹਾਡੇ ਤਾਂ ਚਲੂਣੇ ਲੜਦੇ ਹੀ ਰਹਿਣੇ ਆ, ਅਸੀਂ ਤਾਂ ਹੀ video ਪਾਉਂਦੇ ਰਹਿਣਾ ਵਾ। ਜਿਹਨੂੰ ਔਖਾ ਲੱਗਦਾ ਉਹ ਲੱਗੀ ਜਾਵੇ, ਸਾਨੂੰ ਕੋਈ ਚੱਕਰ ਨਹੀਂ। ਜਿੱਥੇ ਪਰਿਵਾਰ ਦਾ ਸਾਥ ਹੋਵੇ ਨਾ, ਉੱਥੇ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਅਤੇ ਬਾਕੀ ਵਾਹਿਗੁਰੂ ਤੋਂ ਡਰੋ, ਕਿਸੇ ਤੋਂ ਡਰਨ ਦੀ ਕੀ ਲੋੜ ਹੈ? ਜਦੋਂ ਵਾਹਿਗੁਰੂ ਨਾਲ ਆ ਤਾਂ ਫਿਰ ਕਿਸੇ ਤੋਂ ਕੀ ਡਰਨਾ ਵਾ ਆਪਾਂ। ਅਤੇ ਮੋਟਰ ਟੈਂਕੀ ਭਰ ਗਈ ਸੀ, ਮੈਂ ਮੋਟਰ ਬੰਦ ਕੀਤੀ ਪਿੱਛੇ ਨੂੰ ਹੋ ਕੇ। ਅਤੇ ਕੱਪੜੇ ਜਿਹੜੇ ਆ ਦੇਖੋ ਕਿੰਨਾ ਜ਼ੋਰ ਲਾ ਲਾ ਕੇ ਰਗੜਿਆ ਮੈਂ, ਰੰਗ ਜਿਹੜਾ ਲਹਿੰਦਾ ਹੀ ਨਹੀਂ ਪਿਆ ਸੀ, ਪਤਾ ਨਹੀਂ ਕਿੱਦਾਂ ਦਾ ਰੰਗ ਸੀਗਾ, ਜਾਮਣੀ ਜਿਹਾ ਰੰਗ ਸੀਗਾ, ਲਹਿੰਦਾ ਹੀ ਨਹੀਂ ਸੀ। ਬੜਾ ਔਖਾ ਮੈਂ ਰੰਗ ਲਾਇਆ ਜਿਹੜਾ ਇਹਦੇ ਤੋਂ, ਸੂਟ ਤੋਂ। ਇਹਦੇ ਤੋਂ ਨਹੀਂ ਸੀ ਲਹਿੰਦਾ ਪਿਆ, ਬਾਕੀ ਕੱਪੜਿਆਂ ਤੋਂ ਤਾਂ ਲਹਿ ਗਿਆ, ਪਰ ਇਹਦੇ ਤੋਂ ਨਹੀਂ ਸੀ ਲਹਿੰਦਾ, ਇਹ ਤੋਂ ਬਹੁਤ ਔਖਾ ਲਾਇਆ ਮੈਂ, ਕਾਫੀ ਜ਼ਿਆਦਾ ਔਖਾ ਹੋ ਕੇ ਰੰਗ ਲਾਇਆ ਮੈਂ। ਹਾਲੇ ਵੀ ਥੋੜ੍ਹਾ ਜਿਹਾ ਰਹਿ ਗਿਆ ਵਾ ਅਤੇ ਪਤਾ ਨਹੀਂ ਤਾਂ ਉਹ ਪੱਕਾ ਸੀਗਾ, ਪਤਾ ਨਹੀਂ ਕੀ ਹਿਸਾਬ ਕਿਤਾਬ ਸੀ। ਵੈਸੇ ਇਹ ਸੂਟ ਉਹਦੇ ਉੱਚਾ ਹੀ ਹੋਇਆ ਹੋਇਆ ਕੁੜੀ ਦੇ, ਮੈਂ ਕਿਹਾ ਚੱਲ ਇਹ ਜੇ ਪਾਉਣਾ ਹੋਇਆ ਪਾ ਲੂਗੀ, ਨਹੀਂ ਫਿਰ ਆਪਾਂ ਰਹਿਣ ਦਿਆਂਗੇ, ਵੇਸਟ ਵੇਸਟ ਜਿਹਾ ਹੋ ਜਾਊਗਾ ਚਲੋ।
ਤੇ ਬਸ ਕੱਪੜੇ ਸਾਰੇ ਆਪਣੇ ਜਿਹੜੇ ਧੋਤੇ ਗਏ ਆ, ਅਤੇ ਮੇਰੀ ਆਦਤ ਆ ਕੱਪੜੇ ਧੋਣ ਤੋਂ ਬਾਅਦ ਮੈਂ ਜਿਹੜੇ ਹੈਗੇ ਆ ਪੈਰ ਵੀ ਧੋਣੇ ਹੁੰਦੇ ਆ, ਅਤੇ ਮੈਨੂੰ ਇੱਥੇ ਝਾਵਾਂ ਲੱਭਿਆ ਨਹੀਂ ਸੀਗਾ, ਅਤੇ ਫਿਰ ਮੈਂ ਜਿਹੜੀ ਇਹ ਹੁੰਦੀ ਆ ਆਹ ਕੁੜਤਾ ਧੋਣ ਤੋਂ ਬਾਅਦ ਮੈਂ ਪੈਰ ਧੋਉਂਗੀ। ਅਤੇ ਫਿਰ ਜਿਹੜੀ ਆ ਆਹ ਹੁੰਦਾ ਜਾਲੀ ਜਿਹੀ ਹੁੰਦੀ ਹੈਗੀ, ਜੂੜਾ ਜਿਹਾ ਬਣਾਇਆ ਹੁੰਦਾ, ਇਹਦੇ ਨਾਲ ਹੀ ਪੈਰ ਜਿਹੜੇ ਧੋ ਲੈਣੇ ਆ। ਪਤਾ ਕੀ ਹੈ ਨਾ, ਜਦੋਂ ਆਪਾਂ ਕੱਪੜੇ ਧੋ ਕੇ ਹਟੀਏ ਅਤੇ ਮੈਂ ਜਿਹੜੀ ਹੱਥਾਂ ਪੈਰਾਂ 'ਤੇ ਮੈਲ ਹੁੰਦੀ ਹੈ ਨਾ, ਅਤੇ ਉਹ ਮਤਲਬ ਉੱਫਣ ਜਿਹੀ ਜਾਂਦੀ ਆ ਅਤੇ ਲਹਿਣੀ ਸੌਖੀ ਹੋ ਜਾਂਦੀ। ਵੈਸੇ ਤਾਂ ਮੈਲ ਲੱਗਦੀ ਨਹੀਂ, ਪਰ ਫਿਰ ਵੀ ਮੈਨੂੰ ਆਦਤ ਆ ਅਤੇ ਮੈਂ ਧੋ ਲੈਂਦੀ ਹੁੰਦੀ ਹਾਂ। ਅਤੇ ਪੈ ਪੈਰ ਆ ਜਿਹੜੇ ਚਿੱਟੇ ਚਿੱਟੇ ਹੋ ਜਾਂਦੇ ਹੈਗੇ। ਜਦੋਂ ਗੋਹਾ ਗੋਹਾ ਸਿੱਟ ਕੇ ਹਟੇ ਹੋਈਏ ਉਦੋਂ ਤਾਂ ਪੈਰਾਂ 'ਤੇ ਜ਼ਿਆਦਾ ਮਤਲਬ ਮਿੱਟੀ ਘੱਟਾ ਹੋ ਜਾਂਦਾ, ਪਰ ਮੈਂ ਫਿਰ ਵੀ ਕੱਪੜੇ ਧੋ ਕੇ ਲੱਗੀ ਸੀ, ਦੇਖੋ ਕਿੰਨਾ ਰੰਗ ਗੁਲਾਬੀ ਗੁਲਾਬੀ ਨਿਕਲਿਆ, ਕਿਉਂਕਿ ਗੁਲਾਬੀ ਰੰਗ ਹੀ ਜ਼ਿਆਦਾ ਲਿਆਂਦਾ ਹੋਇਆ ਸੀ। ਅਤੇ ਹੁਣ ਮੈਂ ਪੈਰ ਆ ਜਿਹੜੇ ਚੰਗੀ ਤਰ੍ਹਾਂ ਧੋ ਲੈਣੇ ਨੇ। ਮੇਰੇ ਨਾ ਪਤਾ ਨਹੀਂ ਕੀ ਗੱਲ ਪੈਰ ਕਾਫੀ ਜ਼ਿਆਦਾ ਪਾਟ ਜਾਂਦੇ ਨੇ, ਅਤੇ ਮੈਂ ਫਿਰ ਇਹ ਕੂਚੀ ਜਿਹੀ ਮਾਰ ਮਾਰ ਚੰਗੀ ਤਰ੍ਹਾਂ ਧੋ ਲੈਂਦੀ ਹੁੰਦੀ ਹਾਂ ਸਮਾਰ ਕੇ। ਕੱਪੜੇ ਧੋਣ ਤੋਂ ਬਾਅਦ ਫਿਰ ਸਾਫ਼ ਜਿਹੇ ਹੋ ਜਾਂਦੇ ਆ, ਮੇਰੀ ਡੇਲੀ ਦੀ ਆਦਤ ਆ। ਅਤੇ ਕੱਪੜੇ ਆਪਾਂ ਸੁੱਕਣੇ ਪਾ ਜਾਂਦੇ ਆ। ਅਤੇ ਹੁਣ ਜਿਹੜੇ ਹੈਗੇ ਆਪਾਂ ਭਾਂਡੇ ਧੋਣੇ ਆ। ਭਾਂਡੇ ਜਿਹੜੇ ਤੁਸੀਂ ਲਾ ਲਓ ਵੀ ਚਾਹ ਵਾਲੇ ਭਾਂਡੇ ਵੀ ਪਏ ਨੇ, ਦੇਖੋ ਕਿੰਨੇ ਭਾਂਡੇ ਸੈਲਫ 'ਤੇ ਵੀ ਪਏ ਆ, ਬਾਲਟੀ ਦੁੱਧ ਵਾਲੀ, ਸਾਰੇ ਭਾਂਡੇ ਪਏ ਆ। ਅਤੇ ਇੱਧਰ ਆਪਾਂ ਚਾਹ ਦਿੱਤੀ ਆ ਧਰ, ਚਾਹ ਬਣਦੇ ਬਣਦੇ ਆਪਾਂ ਭਾਂਡੇ ਜਿਹੜੇ ਮਾਂਜ ਲੈਣੇ ਨੇ। ਅਤੇ ਸਾਰੇ ਭਾਂਡੇ ਜਿਹੜੇ ਆਪਾਂ ਧੋ ਦਿਆਂਗੇ। ਚਾਨਣ ਪੈਂਦਾ ਸੀਗਾ ਕੈਮਰੇ ਦੇ ਵਿੱਚ, ਮੈਂ ਕਿਹਾ ਸ਼ਾਇਦ ਗੇਟ ਲਾ ਕੇ ਸਹੀ ਹੋ ਜੂ, ਪਰ ਨਹੀਂ ਹੋਇਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਬਣਾ ਦਿੰਦੇ ਹਾਂ ਆਪਾਂ। ਅਤੇ ਫਿਰ ਮੈਂ ਜਿਹੜੇ ਹੈਗੇ ਬਰਤਨ ਆ ਸਾਰੇ ਸ਼ੈਂਕ ਭਰਿਆ ਹੋਇਆ ਸੀ, ਸਾਰੇ ਬਰਤਨ ਚੱਕ ਤੇ। ਅਤੇ ਬਰਤਨ ਮਾਂਜਦੇ ਮਾਂਜਦੇ ਜਿਹੜੇ ਹੈਗੇ ਆ, ਪਹਿਲਾਂ ਮੈਂ ਪਤੀਲੀ ਮਾਂਜੀ, ਦੁੱਧ ਵਾਲੀ ਪਤੀਲੀ ਪਈ ਸੀਗੀ ਮਾਂਜਣ ਵਾਲੀ। ਪਤੀਲੀਆਂ ਸਾਡੇ ਦੋ ਤਿੰਨ ਹੋ ਜਾਂਦੀਆਂ ਚਾਹ ਵਾਲੀਆਂ ਸਵੇਰੋ ਸਵੇਰੀ, ਉਹ ਮਾਂਜੀਆਂ। ਫਿਰ ਜਿਹੜਾ ਹੈਗੇ ਸ਼ੈਂਕ ਵਾਲੇ ਬਰਤਨ ਸਾਰੇ ਸਾਫ਼ ਕਰਤੇ, ਕਿਉਂਕਿ ਪਹਿਲਾਂ ਮੈਂ ਕੱਪੜੇ ਤਾਂ ਧੋ ਕੇ, ਕਿਉਂਕਿ ਮੈਂ ਕਿਹਾ ਜੇ ਧੁੱਪ ਆ ਗਈ ਨਾ ਤਾਂ ਗਰਮੀ ਬਹੁਤ ਜ਼ਿਆਦਾ ਹੋ ਜਾ ਆਊਗੀ, ਗਰਮੀ ਆਊਗੀ, ਅਤੇ ਫਿਰ ਮੈਂ ਕਿਹਾ ਭਾਂਡੇ ਤਾਂ ਅੰਦਰ ਹੀ ਰਸੋਈ 'ਚ ਹੀ ਮਾਂਜਣੇ ਆ, ਅਤੇ ਪਹਿਲਾਂ ਜਿਹੜੇ ਕੱਪੜੇ ਧੋ ਲਵਾਂ। ਅਤੇ ਮੈਂ ਕੱਪੜੇ ਧੋਣ ਤੋਂ ਬਾਅਦ ਨਾਲੇ ਤਾਂ ਮੈਂ ਕਿਹਾ ਬਰਤਨ ਮਾਂਜੇ ਜਾਣਗੇ, ਨਾਲੇ ਨਾਲ ਦੀ ਨਾਲ ਚਾਹ ਬਣ ਜੂਗੀ। ਇਕੱਠੇ ਦੋ ਤਿੰਨ ਕੰਮ ਆ ਜਿਹੜੇ ਮੈਂ ਕਰ ਲੈਂਦੀ ਹੁੰਦੀ ਹਾਂ, ਅਤੇ ਫਿਰ ਕੰਮ ਆ ਜਿਹੜਾ ਥੋੜ੍ਹਾ ਜਿਹਾ ਜਲਦੀ ਨਿਬੜ ਜਾਂਦਾ ਆ। ਅਤੇ ਸਾਰੇ ਬਰਤਨ ਜਿਹੜੇ ਮੈਂ ਮਾਂਜ ਕੇ ਰੱਖਤੇ, ਅਤੇ ਉੱਧਰ ਚਾਹ ਉਬਲ ਗਈ। ਫਿਰ ਮੈਂ ਹੱਥ ਧੋ ਕੇ ਅਤੇ ਦਵਾ ਦਵ ਚਾਹ 'ਚ ਦੁੱਧ ਪਾਇਆ ਅਤੇ ਗੈਸ ਕਰਤਾ ਆਪਾਂ ਬੰਦ। ਅਤੇ ਹੁਣ ਬਰਤਨ ਧੋ ਕੇ ਜਿਹੜੇ ਆਪਾਂ ਹੈਗੇ ਫਿਰ ਚਾਹ ਸਾਰਿਆਂ ਨੂੰ ਦੇਵਾਂਗੇ ਪੀਣ ਨੂੰ। ਅਤੇ ਕਿਹਦੇ ਕਿਹਦੇ ਘਰੇ ਇਸ ਤਰ੍ਹਾਂ ਬਰਤਨ ਹੁੰਦੇ ਆ ਤਾਂ ਦੱਸਿਓ ਜ਼ਰੂਰ। ਇੰਨੇ ਜ਼ਿਆਦਾ ਯਾਨੀ ਸਿੰਕ ਪੂਰਾ ਫੁੱਲ ਭਰਿਆ ਹੋਇਆ ਸੀ, ਸਾਹ ਨਹੀਂ ਸੀ ਆਉਂਦਾ ਸਿੰਕ ਨੂੰ।
ਮੈਂ video ਤਾਂ ਫਾਸਟ ਕਰਤੀ, ਮੈਂ ਕਿਹਾ ਜੇ ਮਤਲਬ ਮੈਂ ਰਿਕਾਰਡ ਕਰਕੇ ਤਾਂ ਪਾਇਆ video ਫਾਸਟ ਕਰਕੇ, ਜੇ ਮੈਂ ਉਸ ਤਰ੍ਹਾਂ ਹੀ ਬਣਾਉਂਦੀ ਨਾ ਬਲੌਗ ਕਾਫੀ ਜ਼ਿਆਦਾ ਲੰਬਾ ਹੋ ਜਾਣਾ ਸੀਗਾ, ਅਤੇ ਮੈਂ ਕਿਹਾ ਲੰਬਾ ਨਹੀਂ ਬਲੌਗ ਕਰਨਾ। ਅਤੇ ਆਪਾਂ ਇਸ ਤਰ੍ਹਾਂ video ਫਾਸਟ ਕਰਕੇ ਅਤੇ ਆਵਾਜ਼ ਰਿਕਾਰਡਿੰਗ ਕਰਕੇ ਆਪਾਂ ਪਾ ਦਿੰਦੇ ਹਾਂ, ਅਤੇ ਫਿਰ ਜਿਹੜਾ ਬਲੌਗ ਆ ਛੋਟਾ ਹੋ ਜਾਊਗਾ ਅਤੇ ਦੇਖਣ ਵਾਲਿਆਂ ਨੂੰ ਵੀ ਵਧੀਆ ਲੱਗੂਗਾ। ਬਸ ਬਰਤਨ ਸਾਰੇ ਧੋਤੇ ਗਏ, ਬਸ ਇਹ ਦੁੱਧ ਵਾਲੀ ਬਾਲਟੀ ਰਹਿ ਗਈ, ਇਹ ਵੀ ਆਪਾਂ ਧੋ ਦਿਆਂਗੇ। ਦੁੱਧ ਜਿਹੜਾ ਅਸੀਂ ਡੈਰੀ ਨਹੀਂ ਪਾਉਂਦੇ ਹੈਗੇ, ਦੋਨਾਂ ਟਾਈਮਾਂ ਦਾ ਸਾਡੇ ਘਰੇ ਹੀ ਰੱਖਿਆ ਹੁੰਦਾ ਵਾ, ਕਿਉਂਕਿ ਗਾਂ ਦਾ ਦੁੱਧ ਫਿਰ ਤੁਹਾਨੂੰ ਪਤਾ ਹੈ ਨਾ, ਚਾਹ ਪਾਣੀ ਚਾਹ ਨਹੀਂ ਵਧੀਆ ਬਣਦੀ ਜੇ ਥੋੜ੍ਹਾ ਦੁੱਧ ਪਾਉਂਦੇ ਹਾਂ, ਅਤੇ ਚਾਹ ਆਪਾਂ ਫਿਰ ਸਾਰੇ ਘਰੇ ਹੀ ਰੱਖ ਲੈਂਦੇ ਹੁੰਦੇ ਹਾਂ, ਕਾੜ੍ਹੀ ਦੀ ਚਾਹ ਬਣਾ ਕੇ ਪੀ ਲਈਦੀ ਆ। ਅਤੇ ਬਸ ਹੁਣ ਆਪਾਂ ਰਸੋਈ ਆ ਜਿਹੜੀ ਸਾਫ਼ ਕਰ ਦਿਆਂਗੇ, ਕਿਉਂਕਿ ਰੋਟੀ ਪਕਾ ਕੇ ਮੈਂ ਗੈਸ ਕੁਛ ਸਾਫ਼ ਨਹੀਂ ਸੀ ਕੀਤਾ, ਹੁਣ ਚੰਗੀ ਤਰ੍ਹਾਂ ਮੈਂ ਗੈਸ ਸਾਫ਼ ਕਰ ਦੂੰਗੀ। ਜੇ ਤਾਂ ਮੰਮੀ ਠੀਕ ਹੁੰਦੇ ਆ ਫਿਰ ਉਹ ਗੋਹਾ ਸਿੱਟ ਲੈਂਦੇ ਨੇ, ਮੇਰਾ ਉਹ ਜਿਹੜਾ ਟਾਈਮ ਆ ਦਸ ਪੰਦਰਾਂ ਮਿੰਟ ਦਾ ਬਚ ਜਾਂਦਾ ਆ, ਅਤੇ ਨਹੀਂ ਤਾਂ ਫਿਰ ਉਦੋਂ ਤਾਂ ਫਿਰ ਮੈਂ ਨਾਲ ਹੀ ਜਿਹੜਾ ਰੋਟੀ ਪਕਾ ਕੇ ਗੈਸ ਗੂਸ ਸਾਫ਼ ਕਰ ਲੈਂਦੀ ਹਾਂ। ਪਰ ਅੱਜ ਮੰਮੀ ਬਿਮਾਰ ਨੇ ਅਤੇ ਸਾਰਾ ਕੰਮ ਮੈਨੂੰ ਹੀ ਕਰਨਾ ਪੈਣਾ ਹੈ, ਇਸ ਕਰਕੇ ਮੈਂ ਕਿਹਾ ਚਲੋ ਲੇਟ ਹੋ ਜਾਊਗਾ ਥੋੜ੍ਹਾ ਤਾਂ ਕੋਈ ਗੱਲ ਨਹੀਂ, ਗੈਸ ਆ ਜਿਹੜਾ ਬਾਅਦ 'ਚੋਂ ਸਾਫ਼ ਸਾਫ਼ ਕਰ ਲਾਂਗੇ। ਜੇਕਰ ਮੇਰਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ।